ਅੱਜ ਬਣਨ ਲੱਗੇ ਸਾਡੇ ਘਰ ਗੁਲਾਬ ਇਹਨੂੰ ਮੰਮੀ ਗੁਲਾਬ ਜਾਮੁਨ ਕਿਉਂ ਆਂਹਦੇ ਆ?
ਗੁਲਾਬ ਜਾਮੁਨ।
ਹੁੰਦੇ ਤੇ ਬਲੈਕ ਆ ਕਿ ਚਿੱਟੇ ਹੁੰਦੇ ਆ? ਚਿੱਟੇ ਰਸਗੁੱਲੇ ਹੁੰਦੇ, ਸੌਰੀ।
ਰਸਗੁੱਲੇ ਹੁੰਦੇ।
ਤੇ ਇਹ ਮੰਮੀ ਨੇ ਪਹਿਲਾਂ ਸੂਜੀ ਨੂੰ ਗੁੰਨ੍ਹਿਆ ਆਟੇ ਦੀ ਤਰ੍ਹਾਂ ਬੜਾ ਵਧੀਆ। ਇਹਨੂੰ ਹੁਣ ਇਸ ਤਰ੍ਹਾਂ ਗੋਲ ਗੋਲ ਕਰਕੇ ਪਲੇਟ 'ਚ ਰੱਖਿਆ ਹੋਇਆ ਐ। ਤੇ ਇੱਧਰ ਕੀ, ਰਿਫਾਈਂਡ ਕਿ ਡਾਲਡਾ?
ਨਹੀਂ, ਡਾਲਡਾ।
ਡਾਲਡਾ। ਡਾਲਡਾ ਘਿਓ ਗਰਮ ਹੋਇਆ ਪੂਰਾ, ਇਹਨੂੰ ਗਰਮ ਕਰਨਾ ਫੁੱਲ ਫਲੇਮ ਤੇ। ਤੇ ਇੱਧਰ ਇਦਾਂ ਗੋਲ ਗੋਲ ਕਰਕੇ ਰੱਖ ਲੈਣੇ ਇਦਾਂ, ਵੇਖੋ, ਦੋਵਾਂ ਹੱਥਾਂ ਦੀ ਹੈਲਪ ਦੇ ਨਾਲ। ਹਾਂ।
ਕ੍ਰੈਕਸ ਨਹੀਂ ਚਾਹੀਦਾ ਇੱਥੇ ਨਾ ਕੋਈ ਵੀ।
ਹੈਂ?
ਇਹ ਕ੍ਰੈਕਸ ਨਾ ਪੈਣ ਫੇਰ ਆ।
ਕ੍ਰੈਕਸ?
ਉੱਤੇ ਫਟੇ ਫਟੇ।
ਪੰਜਾਬੀ ਬੋਲ, ਨਹੀਂ ਆਉਂਦੇ ਤੇ। ਨਹੀਂ। ਉੱਤੇ ਤਰੇੜਾਂ ਨਾ ਪੈਣ, ਸਿੱਧਾ ਕਹੇ ਹਾਂ।
ਆਹ, ਤਰੇੜਾਂ ਨਾ ਪੈਣ, ਹਾਂ। ਬਸ ਠੀਕ।
ਅੱਛਾ, ਇਹ ਗੋਲ ਗੋਲ ਤਾਂ ਕਰਨੇ ਵੀ ਉੱਤੇ ਤਰੇੜਾਂ ਨਾ ਪੈਣ, ਇਦਾਂ ਗੋਲ ਗੋਲ ਕਰਕੇ ਆਪਾਂ ਸਿੱਧੇ ਸਾਰੇ ਰੱਖ ਲੈਣੇ ਆ ਜਿੰਨੇ ਵੀ। ਉਸ ਤੋਂ ਬਾਅਦ ਤੁਹਾਨੂੰ ਦੱਸਦਾ ਕੀ ਕਰਨਾ।
ਬੇਕਿੰਗ ਪਾਊਡਰ, ਕੋਈ ਸੋਡਾ, ਕੁਛ ਨਹੀਂ ਪਾਇਆ।
ਕੁਛ ਨਹੀਂ ਪਾਇਆ ਵਿੱਚ, ਸਾਰਾ ਕੁਛ ਨੈਚੁਰਲ ਆ।
ਨੈਚੁਰਲ।
ਬਸ ਗੁੰਨ੍ਹਿਆ ਉਹਨੂੰ ਹਨਾ ਵਧੀਆ ਤਰੀਕੇ ਨਾਲ।
ਬਿਲਕੁਲ ਦੇਸੀ, ਦੇਸੀ।
ਹਾਂਜੀ। ਅੱਛਾ, ਇਦਾਂ ਸਾਰੇ ਆਪਾਂ ਜਿੰਨੇ ਵੀ ਪੇੜੇ ਆ ਸਾਰੇ ਗੋਲ ਗੋਲ ਕਰਕੇ ਇਹ ਸਾਰਿਆਂ ਨੂੰ ਇਦਾਂ ਪਲੇਟ 'ਚ ਰੱਖੀ ਜਾਵਾਂਗੇ। ਤੇ ਉਹ ਤੋਂ ਬਾਅਦ ਨੈਕਸਟ ਸਟੈਪ ਕੀ ਆ, ਤੁਹਾਨੂੰ ਦੱਸਦੇ ਆ। ਤੇਲ ਗਰਮ ਹੋ ਚੱਲਿਆ ਫੁੱਲ, ਇੱਧਰ ਰੱਖੋ, ਐਂ ਹੱਥ ਨਾਲ ਵੇਖ ਲੈਣਾ ਵਾ।
ਚਾਸ਼ਣੀ ਵੀ ਤਿਆਰ ਕਰਕੇ ਰੱਖੀ ਐ।
ਤੇ ਇੱਧਰ ਅੱਛਾ, ਚਾਸ਼ਣੀ ਨਾਲ ਬਣ ਗਈ ਆ ਤੁਹਾਡੀ ਭਲੀ ਹੋਈ। ਗਰਮ ਗਰਮ ਪਲੇਟ। ਅੱਛਾ, ਇਹ ਹੈ ਜੀ ਖੰਡ ਦੀ ਪੂਰੀ ਘੈਂਟ ਜਿਹੀ ਤਰੀਕੇ ਨਾਲ ਬਣੀ ਚਾਸ਼ਣੀ। ਆਹ ਵੇਖੋ। ਤੇ ਇਹ ਪਤਾ ਕਿਉਂ ਗਰਮ ਗਰਮ ਇੰਨੀ ਬਣਾਈ? ਕਿਉਂਕਿ ਇੱਧਰੋਂ ਕੱਢ ਕੇ ਸਿੱਧੇ ਆਪਾਂ ਇਹਦੇ ਵਿੱਚ ਪਾਉਣੇ ਆ, ਬਾਕੀ ਉਹ ਤੁਹਾਨੂੰ ਤੁਸੀਂ ਨੈਕਸਟ ਸਟੈਪ 'ਚ ਵੇਖ ਹੀ ਲੈਣੇ ਆ ਤੇ ਉਹ ਤੁਹਾਨੂੰ ਸਾਰਾ ਕੁਝ ਦਿਖਾ ਦੇਣਾ ਆਪਾਂ। ਆਹ ਦੇਖੋ, ਹੁਣ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਇੱਕ ਇੱਕ ਕਰਕੇ ਸਾਰੇ ਗੁਲਾਬ ਜਾਮੁਨ, ਜੋ ਵੀ ਰਸਗੁੱਲੇ, ਜੋ ਵੀ ਇਹਨਾਂ ਨੂੰ ਆਂਹਦੇ, ਪਤਾ ਨਹੀਂ ਕੀ ਆਂਹਦੇ ਆ। ਗੁਲਾਬ ਜਾਮੁਨ, ਕਿਉਂਕਿ ਕਾਲੇ ਰੰਗ ਦੇ ਹੁੰਦੇ ਆ, ਤਾਂ ਉਹਨਾਂ ਨੂੰ ਗੁਲਾਬ ਜਾਮੁਨ ਆਂਹਦੇ ਆ। ਤੇ ਮੰਮੀ ਸਾਡੀ ਰੈਸਪੀਆਂ ਵੇਂਹਦੀ ਰਹਿੰਦੀ ਆ, ਆਂਹਦੀ ਚੱਲ ਬਣਾ ਕੇ ਵੇਖ ਹੀ ਲਈਏ ਅੱਜ। ਉਧਰ ਦੀ ਪਾਣਾ, ਉਧਰ ਖਾਲੀ ਜਿਹੜਾ। ਹਾਂ। ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, SANDHU COOKING ਵਾਲੇ ਸਾਰੇ ਜਣੇ ਭਰਾ ਜਿੰਨੇ ਵੀ ਦੇਖਦੇ ਆ, ਭੈਣ ਭਰਾ ਜੋ ਵੀ ਆ। ਤੇ ਮੰਮੀ ਸਾਡੀ ਵਲੌਗ ਬੜੇ ਘੱਟ ਪਾਉਂਦੀ, ਕਿਉਂਕਿ ਮੰਮੀ ਡਰਦੀ ਬੋਲਣ ਤੋਂ, ਮੰਮੀ ਝੱਕਦੀ ਬੜਾ ਸਾਡੀ, ਪਤਾ ਨਹੀਂ ਕਿਉਂ ਝੱਕਦੀ ਹੈ। ਤੇ ਮੈਂ ਇੰਨਾ ਤਾਂ ਬੋਲ ਲੈਣਾ ਕਿਉਂਕਿ ਮੇਰਾ ਤੁਹਾਨੂੰ ਪਤਾ ਵੱਖਰਾ ਚੈਨਲ, ਮੈਂ ਆਪਦੇ ਵਲੌਗ ਪਾਉਂਦਾ, ਮੈਨੂੰ ਤਾਂ ਕੋਈ ਬੋਲਣ 'ਚ ਮੈਨੂੰ ਕੋਈ ਹਿਚਕਿਚਾਹਟ ਨਹੀਂ ਹੁੰਦੀ। ਆਪਾਂ ਜਿੰਨਾ ਮਰਜ਼ੀ ਮੈਂ ਲਗਾਤਾਰ 10 ਤੋਂ 15 ਤੋਂ 20 ਮਿੰਟ ਦਾ ਮੈਂ ਵਲੌਗ ਬਣਾ ਸਕਦਾ ਬਿਨਾਂ ਰੁਕੇ, ਬਿਨਾਂ ਬੋਲਣ ਤੋਂ, ਇਸ ਤਰ੍ਹਾਂ ਲਗਾਤਾਰ ਬੋਲ ਬੋਲ ਕੇ। ਤੇ ਮੰਮੀ ਸਾਡੀ ਥੋੜ੍ਹਾ ਝੱਕਦੀ ਹੈ, ਕੋਈ ਚੱਕਰ ਨਹੀਂ ਹੈ। ਤੇ ਗੈਸ ਫੁੱਲ ਫਲੇਮ ਤੇ ਪੂਰਾ ਐ 100 ਸਪੀਡ ਤੇ ਹੈ।
ਘੱਟ ਕੀਤਾ ਥੋੜ੍ਹਾ, ਮੀਡੀਅਮ ਕੀਤਾ ਨਾ।
ਥੋੜ੍ਹਾ ਜਿਹਾ ਘੱਟ ਕੀਤਾ, ਮਤਲਬ ਮੀਡੀਅਮ, ਜਿਹਨੂੰ ਮਿਡ ਫਲੇਮ ਕਹਿੰਦੇ ਆਪਾਂ, ਉੱਤੇ ਕੀਤਾ, ਕਿਉਂਕਿ ਜੇ ਜ਼ਿਆਦਾ ਫਲੇਮ ਤੇ ਕਰਾਂਗੇ ਤੇ ਸੜ ਜਾਣੇ ਆ ਮਿੰਟੋ ਮਿੰਟ। ਜੇ ਇਹਨੂੰ ਅੱਧ ਤੇ, ਹਾਫ ਤੇ ਰੱਖਾਂਗੇ ਤੇ ਇਸ ਤਰ੍ਹਾਂ ਹੌਲੀ ਹੌਲੀ ਬਣਨਗੇ, ਫੇਰ ਐ ਰੀਝ ਨਾਲ ਪੱਕ ਜਾਣਗੇ। ਤੇ ਇਦਾਂ ਮਾੜੇ ਮਾੜੇ ਤੁਸੀਂ ਵੀ ਹਿਲਾਈ ਜਾਂਦੇ ਨਾਲ ਨਾਲ, ਕਿ ਜਿਹੜੇ ਥੱਲੇ ਨਾ ਲੱਗਣ ਜਾਂ ਕੁਛ ਨਾ ਹੋਵੇ ਗੜਬੜ। ਇਦਾਂ ਫੜ ਕੇ ਕੜਾਹੀ ਨੂੰ ਇਦਾਂ ਪਰਾਂ ਕਰ ਸੀ ਪੀ ਨਾ, ਮੈਂ ਦੇਖਦਾ ਨਹੀਂ ਚੰਗੀ ਤਰ੍ਹਾਂ। ਚਲੋ, ਜਿੰਨੇ ਚਿਰ ਇਹ ਰੜਦੇ ਆ, ਬਣਦੇ ਆ, ਓਨੇ ਚਿਰ 'ਚ ਮੰਮੀ ਨੇ ਇੱਧਰ ਹੋਰ ਗੋਲ ਗੋਲ ਕਰਕੇ ਰੱਖ ਲੈਣੇ ਆ। ਇਦਾਂ ਪਹਿਲਾਂ ਆਟਾ ਗੁੰਨ ਕੇ ਤੁਸੀਂ ਨਿੱਕੇ ਨਿੱਕੇ ਵੱਟੀਆਂ ਇਸ ਤਰ੍ਹਾਂ ਬਣਾ ਕੇ ਰੱਖ ਲੈਣੇ ਆ, ਫੇਰ ਇਹਨਾਂ ਨੂੰ ਇਸ ਤਰ੍ਹਾਂ ਗੋਲ ਗੋਲ ਤੇ ਤੁਹਾਨੂੰ ਨਾਰਮਲ ਜਿਹੜਾ ਮਰਜ਼ੀ ਬੰਦਾ ਇਸ ਤਰ੍ਹਾਂ ਗੋਲ ਕਰ ਸਕਦਾ, ਕਿਉਂਕਿ ਹੱਥਾਂ ਨਾਲ ਇਦਾਂ ਕਰੀ ਜਾਵਾਂਗੇ। ਹੱਥਾਂ ਨੂੰ ਆਪਾਂ ਜਦੋਂ ਵੀ ਗੋਲ ਕਰਨੇ ਆ ਨਾ, ਤੇ ਦੇਸੀ ਘਿਓ ਜਾਂ ਤੁਸੀਂ ਡਾਲਡਾ, ਰਿਫਾਈਂਡ, ਸਰ੍ਹੋਂ ਦਾ ਕੋਈ ਵੀ ਤੇਲ ਲਾ ਸਕਦੇ ਜੇ, ਜਿਹੜਾ ਵੀ ਹੱਥਾਂ ਦੇ ਨਾਲ ਚਿੰਬੜਨ ਨਾ, ਵੀ ਜਿਹੜਾ ਹੱਥਾਂ ਦੇ ਨਾਲ ਲਾ ਕੇ ਤੇ ਬਾਅਦ ਚਿਪ ਚਿਪ ਨਹੀਂ ਹੋਣ ਲੱਗ ਪੈਂਦੀ, ਲੱਥ ਜਾਂਦੇ, ਉਹ ਚ ਕੰਮ ਨਾ ਹੋਵੇ।
ਇਸ ਤਰ੍ਹਾਂ ਆਪਣੇ ਬਾਜ਼ਾਰ ਦੇ کھانے وی نہیں، بھل جان گے۔
ਬਾਜ਼ਾਰ ਦਾ ਖਾਣਾ ਉਹ ਚ ਮੰਮੀ ਕੀ ਪਤਾ ਆਪਾਂ ਨੂੰ ਕੀ ਪਾਉਂਦੇ ਕੀ ਨਹੀਂ।
ਮਿਲਾਵਟ
ਆਹ ਤੇ ਹੁਣ ਬਿਨਾਂ ਨੈਚੁਰਲ ਸਾਰਾ ਆਪਣੀ ਅੱਖਾਂ ਸਾਹਮਣੇ ਆਪਾਂ ਆਪਦੇ ਹੱਥੀਂ ਬਣਾਉਣ ਡਏ, ਤੇ ਉਹ ਤੇ ਕੀ ਪਤਾ ਕੀ ਭਈਏ ਰੱਖੇ ਉਹਨਾਂ ਕੁੜੀ ਆ, ਭਈਏ ਤੇ ਪੰਜਾਬ ਚੋਂ ਕੱਢਣ ਵਾਲੇ ਉਦਾਂ ਹੀ। ਤੇ ਮੈਂ ਮੁੰਡਾ ਮਾਰਤਾ ਏਡਾ ਸੋਹਣਾ, ਉਦਣ ਨਾ ਗੁੱਸਾ ਚੜ੍ਹਦਾ ਕਿਤੇ ਵੇਖ ਕੇ ਵਿਚਾਰੇ ਦੀ ਲਾਸ਼ ਵਿਚਾਰੇ ਦੀ ਮੈਨੂੰ। ਚਲੋ ਚਲੋ ਗਾਇਸ, ਜਿੰਨਾ ਚਿਰ ਬਣਦੇ ਆ, ਤੁਹਾਨੂੰ ਬਾਅਦ 'ਚ ਜਦੋਂ ਰੜ੍ਹ ਗਏ ਫੇਰ ਦਿਖਾਉਣਾ ਮੈਂ। ٹھیک ہے جی، ਓਕੇ। ਇਦਾਂ ਕਿ ਆਪਾਂ ਗਾਇਸ ਹੌਲੀ ਹੌਲੀ ਇਹਨਾਂ ਨੂੰ ਹਿਲਾਈ ਜਾਵਾਂਗੇ। ਤੁਸੀਂ ਵੇਖਣ ਡਏ ਵੀ ਗੈਸ ਘੱਟ, ਗੈਸ ਸਾਡਾ ਸਾਫ਼ ਕਰਨ ਵਾਲਾ ਮੰਮੀ ਆਪਣਾ ਲਾ ਖੋਲ੍ਹ ਕੇ ਨਾ, ਉਹ ਜਿਹੜੇ ਆਉਂਦੇ ਗੈਸ ਸਾਫ਼ ਕਰਨ ਤੋਂ ਸਾਫ਼ ਕਰਾਉਣਾ।
ਚੱਲਦਾ ਵੀ ਨਹੀਂ। ਕਰਾਉਣਾ ਸੀ ਸੱਚ।
ਤੁਸੀਂ ਵੇਖਣ ਡਏ ਇਹਦਾ ਰੰਗ ਜਿਹੜਾ ਬਦਲਣਾ ਸ਼ੁਰੂ ਹੋ ਗਿਆ ਵਾ ਤੇ ਵਾਈਟ ਤੋਂ ਬਰਾਊਨ ਹੋਣੇ ਸ਼ੁਰੂ ਹੋ ਗਏ ਆ। ਤੇ ਹੌਲੀ ਹੌਲੀ ਰੜ੍ਹਦੇ ਰੜ੍ਹਦੇ ਐ ਬਲੈਕ ਹੋਏ ਨੇ ਤੇ ਬਾਅਦ 'ਚ ਤੁਹਾਨੂੰ ਦਿਖਾਉਣੇ ਨੈਕਸਟ। ਓਨਾ ਚਿਰ ਆਪਣੇ ਸਾਰੇ ਆ ਬਣ ਕੇ ਤਿਆਰ ਹੋ ਚੱਲੇ ਜਿੰਨੇ ਵੀ ਹੈਗੇ ਆ। ਮਿੰਟੋ ਮਿੰਟ ਕਰਦੇ ਆ ਵੀ ਸਾਰੇ ਆ। ਹੁਣ ਜਿੰਨੇ ਚਿਰ ਚਾਹ ਬਣ ਗਈ, ਓਨੇ ਚਿਰ ਆਪਣੇ ਆ ਰੈਡੀ ਹੋਏ ਨੇ, ਫਿਰ ਆਪਾਂ ਆਹ ਪਾ ਦਾਂਗੇ ਓਨੇ ਚਿਰ ਇੱਧਰ ਚਾਹਣੀ 'ਚ। ਤੇ ਵਲੌਗ ਪਾਇਆ ਕਰ ਮੰਮੀ, ਕੋਈ ਨਹੀਂ, ਮੈਂ ਬੋਲਿਆ ਕਰੂੰ, ਤੂੰ ਬਣਾਈ ਜਾਇਆ ਕਰ, ਮੈਂ ਬੋਲਿਆ ਕਰੂੰ, ਠੀਕ ਆ? ਆਪਾਂ ਦੋਵੇਂ ਰਲ ਕੇ ਬਣਾ ਲਿਆ ਕਰਾਂਗੇ, ਕੋਈ ਚੱਕਰ ਨਹੀਂ ਯਾਰ, ਫਿਰ ਕੀ ਹੈ?
ਮੈਂ ਬੋਲਿਆ ਨਾ ਕੈਮਰੇ ਸਾਹਮਣੇ ਬੋਲਣ ਦਾ ਆਪੇ ਝੱਕ
ਕੋਈ ਨਹੀਂ, ਆਪੇ ਸਾਰਾ ਝੱਗ ਖੁੱਲ੍ਹ ਜਾਣਾ ਤੇਰਾ। ਓਏ ਹੋਏ ਮਾਤਾ, ਤੇ ਪੂਰਾ ਹੀ ਕੰਮ ਕਾਪੀ ਹੋ ਗਿਆ, ਪੂਰਾ ਹੀ ਬੈਸਟ। ਜਾਨ ਵੇਖੋ ਇੱਧਰ, ਕੋਈ ਵੇਖ ਕੇ ਕਹਿ ਸਕਦਾ ਵਾ ਵੀ ਆਹ ਰਸਗੁੱਲੇ ਨਹੀਂ ਆ, ਕੁਛ ਹੋਰ ਲੱਗਣ ਡਿਆ। ਬੈਸਟ। ਇੱਧਰ ਦੇਖੋ, ਆ ਇੱਧਰੋਂ ਦਿਖਦਾ ਪੂਰਾ। ਇਸ ਤਰ੍ਹਾਂ ਰੱਖ ਮਾੜਾ ਜਿਹਾ ਮੰਮੀ, ਥੰਬਨੇਲ ਚ ਇਹੋ ਲਾਵਾਂਗੇ ਆਪਾਂ। ਬਹੁਤ। ਚੱਲ ਹੁਣ ਸਿੱਧੇ ਇੱਧਰੋਂ ਆਪਾਂ ਇਹ ਚਾਹਣੀ,
ਚਾਹਣੀ ਗਰਮ ਚਾਹੀਦੀ, ਠੰਡੀ ਨਹੀਂ ਚਾਹੀਦੀ।
ਚਾਹਣੀ ਬਿਲਕੁਲ ਗਰਮ ਹੋਣੀ ਚਾਹੀਦੀ ਹੈ, ਚਾਹਣੀ ਠੰਡੀ ਨਹੀਂ ਚਾਹੀਦੀ। ਮੰਮੀ ਗੈਸ ਬਾਲ ਦੇ, ਖੁੱਲ੍ਹਾ ਖੁੱਲ੍ਹਾ ਗੈਸ ਬਾਲ ਦੇ ਨਾਲ ਮਾੜਾ ਮਾੜਾ।
ਥੋੜ੍ਹਾ ਜਿਹਾ ਘੱਟ ਦੇ, ਹਲਕਾ ਘੱਟ ਕਰ ਦੇ।
ਚੱਲ ਘੱਟ ਕਰਾਂ?
ਹਾਂ, ਘੱਟ ਕਰ।
ਚੱਲ, ਕਿਉਂਕਿ ਜੇ ਆਪਾਂ ਚਾਹਣੀ ਠੰਡੀ ਹੋ ਗਈ ਜੇ ਨਾ, ਤੇ ਫਿਰ ਉਹਦੇ ਵਿੱਚ ਨਹੀਂ ਜਾਣੀ ਇਹਦੇ ਇਸ ਤਰ੍ਹਾਂ।
ਇਹ ਵੀ ਠੰਡੇ ਹੋ ਗਏ ਤੇ ਫੇਰ ਨਹੀਂ ਪੈ
ਜੇ ਵੀ ਠੰਡੇ ਹੋ ਗਏ ਤੇ ਫਿਰ ਚਾਹਣੀ ਵਿੱਚ ਨਹੀਂ ਜਾਣੀ, ਬਣਨੇ ਨਹੀਂ ਪੂਰੇ, ਮਤਲਬ ਉੱਤੋਂ ਉੱਤੋਂ ਮਿੱਠਾ ਰਹਿ ਜਾਣਾ ਤੇ ਵਿੱਚੋਂ ਫਿੱਕੇ ਫੋਗਲੇ ਹੋਏ ਨੇ ਆ। ਹੁਣ ਇਹਨਾਂ ਨੂੰ ਡੁੱਬੇ ਰਹਿਣ ਦਾਂਗੇ ਪੂਰੀ ਰੀਝ ਦੇ ਨਾਲ। ਗੈਸ ਥੱਲਿਓਂ ਚਲਾਤਾ ਆਪਾਂ, ਜਿਹਦੇ ਨਾਲ ਐ ਚੰਗੀ ਤਰ੍ਹਾਂ। ਤੇ ਇੱਧਰ ਜਿਹੜੇ ਬਾਕੀ ਰਹਿ ਗਏ ਆ, ਉਹ ਸਾਰੇ ਮੰਮੀ ਹੁਣੀ ਪਾ ਦੇਣ ਲੱਗੇ ਵਿੱਚ। ਪਾ ਦੇ, ਪਾ ਦੇ ਮਿੰਟੋ ਮਿੰਟ ਸਾਰੇ, ਕੋਈ ਨਹੀਂ। ਇਹ ਪਤਾ ਹੀ ਆ ਸਾਰਿਆਂ ਨੂੰ ਕਿਸ ਤਰ੍ਹਾਂ ਬਣਾਉਣੇ ਆ। ਤੇ ਇਹ ਤਿਆਰ ਕਿਸ ਤਰ੍ਹਾਂ ਕਰਨਾ ਵਾ ਵੇਸਣ, ਮੰਮੀ ਉਹ ਦੱਸ ਦੇ ਮਾੜਾ ਬਹੁਤ ਕਿਸ ਤਰ੍ਹਾਂ। ਸੂਜੀ ਕਿੰਨੀ ਕੁ ਲੈਣੀ ਆ?
ਜਿਸ ਤਰ੍ਹਾਂ ਵੀ ਇੱਕ ਕੌਲੀ ਸੂਜੀ ਦੀ, ਹਾਂ, ਤੇ ਇੱਕ ਕੌਲੀ ਦੁੱਧ ਦੀ, ਦੁੱਧ ਗਰਮ ਕਰਕੇ।
ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਦੁੱਧ ਦੀ, ਦੁੱਧ ਗਰਮ ਕਰਕੇ ਪਾਉਣਾ ਵਿੱਚ, ਤੇ ਫਿਰ ਚੰਗੀ ਤਰ੍ਹਾਂ ਉਹਨੂੰ ਗੁੰਨ੍ਹ ਲੈਣਾ ਤੇ ਗੁੰਨ੍ਹ ਕੇ ਫਿਰ ਬਾਕੀ ਤੁਸੀਂ ਵੇਖ ਹੀ ਲਿਆ।
5-7 ਮਿੰਟ ਭਿੱਜਾ ਰਹਿਣ ਦੇਣਾ, ਫੁੱਲ ਜੇ ਸੂਜੀ।
ਪਾਣੀ 'ਚ?
ਨਹੀਂ, ਉਹ 'ਚ ਹੀ।
ਦੁੱਧ 'ਚ ਹੀ। ਮਤਲਬ ਕਿ ਦੁੱਧ ਦੇ ਵਿੱਚ ਪਾ ਕੇ ਸੂਜੀ ਤੇ ਉਹਨੂੰ 5 ਕੁ ਮਿੰਟ ਰਹਿਣ ਦੇਣਾ ਵੀ ਜਿਹੜਾ ਫੁੱਲ ਜੇ ਸੂਜੀ, ਬਾਅਦ 'ਚ ਉਹਨੂੰ ਗੁੰਨ੍ਹ ਲੈਣਾ ਵਾ। ਤੇ ਫਿਰ ਗੁੰਨ੍ਹ ਕੇ ਤੇ ਫਿਰ ਆਟੇ,
ਹੈਂ? ਚੰਗੀ ਤਰ੍ਹਾਂ ਮਸਲਣਾ।
ਚੰਗੀ ਤਰ੍ਹਾਂ ਮਸਲ ਦੇਣਾ ਵੀ ਜਿਹੜਾ ਫਿਰ ਉਹ ਆਟੇ ਵਾਂਗੂ ਤਿਆਰ ਹੋਏ ਤੇ ਆਟੇ ਤੋਂ ਉਹ ਤੁਹਾਨੂੰ ਬਾਅਦ 'ਚ ਪਤਾ ਹੀ ਆ, ਜਦੋਂ ਆਟਾ ਤਿਆਰ ਹੋ ਗਿਆ ਫਿਰ ਨਿੱਕੇ ਨਿੱਕੇ ਉਹਦੇ ਕਰਕੇ ਤੇ ਗੋਲ ਗੋਲ ਤੇ ਬਾਅਦ 'ਚ ਤੇ ਤੁਹਾਨੂੰ ਸਾਰਾ ਪਤਾ ਹੀ ਆ।
اگے سٹیپ تہانوں سارے دکھا ای دتے آپاں، باقی رہندے وی تے تیار ہون ڈئے آ۔ اونا چر میں آپ چنگی طرح چاہنی جیہڑی وچ ایہدے چل جے ایہناں دے۔ ممی، وچ رہن دے واہوا چر۔
رہن دے۔
فیر ای چاہنی جانی وچ نا، گھٹ توں گھٹ ادھا گھنٹہ رہن دئیے وچ ایہدے۔ ماڑا ہویا گیس چلن ڈیا، اوہ چلدا رہن دے۔
بند کر دینا گیس۔
اچھا، چلو، ہن جدوں گائز آہ وی بندے آ تے فیر تہانوں باقی دکھاؤنے آں وی جدوں سارے بن کے ریڈی ہو گئے تے فیر کداں تہانوں دکھاؤنے آ۔ تے سانوں ویکھ لو جان، ایدھر آ ممی۔ میں تے ساڈی ممی دونوں شیف، تہاڈی ممی آ تے میں ہیگا کیمرہ مین، کیونکہ ممی ساڈی کیمرہ شائی تھوڑی جیہی، کیمرے اگے نہیں بول پاؤندی، پتا نہیں کیوں، کی چکر۔ کیونکہ تہانوں پتا ای آ، ایہناں ممیاں وچاریاں نے کیہڑے کیمرے اگے ولاگ بناؤنے سی، پہلاں بناؤندیاں رہیاں۔ اوہ تے ہن موبائل آ گئے جیہڑے وڈے، ولاگنگ چل پئی، کئی کچھ چل پیا، تاں کر کے ممی ساڈی دا بڑے چر دا شوق آ کوکنگ تے چینل بناؤن دا تے طرح پاؤن دا۔ تے اوہ تھوڑی ممی بولن دے کر کے وچاری ساڈی رہ جاندی آ۔ باقی کوئی نہیں، ہن بولن والا ہولی ہولی میرے نال رہ کے ممی نے سکھ لینا جنا سکھو۔ ممی، ایدھر ابلن لگ پئی، چاہنی بند کر دئیے؟ ہاں۔ لو جی خالصہ جی، گلاب جامنو اپنے بن کے ریڈی ہو گئے۔ چل کڈھ ممی، ون ون کر کے کڈھ۔ چاہنی یلو کاہتوں ہو گئی اے؟ رنگ پایا وچ؟
پائی دے۔
ہلدی؟
نہیں، نہیں۔
ہاں۔ اس طرح آپاں سارے کڈھ کے تے تہانوں ہن ایہہ کھا کے، چیر کے دکھاؤندے، وچوں اے چنگی طرح اے مکس ہو گیا کم چاہنی دے نال۔ تے بہت ای ڈیلیشیس لگ رہے نیں ویکھن توں۔ ممی ਜੀ، ٹیسٹی وی ہون گے نا پورے؟
بہت ودھیا ٹیسٹی۔
چلو۔
اک ای منہ چ پے جانا۔
آہو، نکے نکے جیہڑے ہوندے گلاب جامن ویاہواں چ، اوہدے ورگے بنے نا۔ ایہہ آہو، برادہ جیہا۔
آہ وی بداماں دی گری اے۔
بدام، اوہ پتا مینوں، گریاں، گریاں اتے جاں جیہڑا آپاں دھوڑن ڈئے نا، ایہہ بداماں دیاں گریاں وچ مکسی چ میش کیتیاں تے اتے دھوڑی دیاں نا، فیر ایہدے نال ٹیسٹ جیہڑا نال بدام گریاں دا اوہدا بہت ٹیسٹ لگدے اس طرح۔ تے لو جی، تہاڈے سامنے بن کے حاضر نیں سوجی دے گلاب جامنو، جیہنوں کہ آپاں بہت ای نیچرل، بہت ای ودھیا تے آسان جیہے طریقے دے نال آپاں سمپل طریقے نال گھرے بنایا۔ ایدھر دیکھو، پولے کھول کے دکھا، توڑ کے اس طرح دوواں ہتھاں ایداں کر کے۔ تے بہت ای ٹیسٹی تے بہت ای گھینٹ بنے۔ ہن میں کھا کے ویکھوں بعد چ کداں دے بنے آ۔ باقی ویکھن چ تاں بہت گھینٹ لگن ڈئے۔ تے اینی کو چاہنی بچی ویکھ لو، باقی ساری چاہنی وچ ایہدے مطلب اپنے آپ سوکھ لئی ایہنے۔ تے اوکے جی، فیر ملدے آں کہ نویں ولاگ دے نال۔ Till then bye bye, take care, ساریاں نوں ست سری اکال، لو you. Channel نوں سبسکرائب کر لیو تے ویڈیو نوں لائک کر دیو چنگی لگے تے۔ ہن ایہہ سٹور ہون گے فریج دے وچ۔ چلو جی۔